ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Saraj Singh Sandhu, sarpanch union, ਜੋ ਕਿ ਜਿਹੜੀ ਸਾਡੇ ਪੰਚਾਇਤ ਖਾੜਾ ਪਿੰਡ ਹੈਗਾ ਜਗਰਾਉਂ ਦੇ ਵਿੱਚ ਪੈਂਦਾ ਹੈ, ਉੱਥੋਂ ਦੀ ਪੰਚਾਇਤ ਤੇ ਜਿਹੜਾ ਪਰਚਾ ਦਿੱਤਾ ਸੀਗਾ, ਮੈਂ ਕਹਿੰਦਾ ਬੜੀ ਮਾੜੀ ਗੱਲ ਏ, ਕਿਉਂਕਿ ਜਿਹੜੀ ਉਹ ਗਲੀ ਉੱਚੀ ਦਾ ਉਹਨਾਂ ਨੇ ਬਹਾਨਾ ਲਾਇਆ ਤੇ ਬੰਦੇ ਨੇ ਉੱਥੋਂ ਦੇ ਨੇ ਜਿਹੜਾ ਗੋਲੀਆਂ ਖਾ ਕੇ ਤੇ ਉਹ ਸਲਫਾਸ ਦੀਆਂ ਜਿਹੜਾ ਉਹਨੇ ਸੁਸਾਈਡ ਕੀਤਾ ਸੀਗਾ, ਤੇ ਪਰ ਉਹਦੇ 'ਚ ਪੰਚਾਇਤ ਦਾ ਕੋਈ ਕਸੂਰ ਨਹੀਂਗਾ। ਇਸ ਕਰਕੇ ਜਿਹੜਾ ਉੱਥੇ ਫੈਕਟਰੀ ਦਾ ਉਹਨਾਂ ਦਾ ਕੋਈ ਰੌਲਾ ਚੱਲਦਾ ਸੀਗਾ, ਉਹਦੇ ਕਰਕੇ ਜਿਹੜਾ ਪ੍ਰਸ਼ਾਸਨ ਨੇ ਜਿਹੜਾ ਉਹ ਪਰਚਾ ਦੇਤਾ ਸੀਗਾ। ਮੈਂ ਕਹਿੰਦਾ ਵੀ ਪੰਚਾਇਤ ਤੇ ਅਸੀਂ ਇੱਕ ਮਹੀਨਾ ਹੋ ਗਿਆ ਪੂਰਾ ਜਗਰਾਉਂ ਐਸਐਸਪੀ ਦੇ ਗੇਟ ਅੱਗੇ ਅਸੀਂ ਧਰਨਾ ਲਾਇਆ ਸੀਗਾ, ਕਿਸਾਨ ਯੂਨੀਅਨ ਤੇ ਸਰਪੰਚ ਯੂਨੀਅਨ ਨੇ, ਤੇ ਉਹਨਾਂ ਨੇ ਹਜੇ ਤੱਕ ਸਾਨੂੰ ਟਾਈਮ ਦਿੱਤਾ ਸੀ 10 ਦਿਨ ਦਾ, ਪਰ ਅੱਜ ਮਹੀਨਾ ਬੀਤ ਗਿਆ ਪੂਰਾ, ਕੋਈ ਪਰਚਾ ਕੈਂਸਲ ਨਹੀਂ ਹੋਇਆ। ਇਸ ਕਰਕੇ ਅਸੀਂ ਐਸਐਸਪੀ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਜਗਰਾਉਂ ਨੂੰ ਵੀ ਜਿਹੜਾ ਪਰਚਾ ਜਲਦੀ ਤੋਂ ਜਲਦੀ ਜਿਹੜਾ ਉਹ ਕੈਂਸਲ ਕੀਤਾ ਜਾਵੇ। ਜੇ ਪਰਚਾ ਕੈਂਸਲ ਨਹੀਂ ਕਰਦੇ ਤਾਂ ਅਸੀਂ ਕਿਸਾਨ ਜਥੇਬੰਦੀਆਂ ਤੇ ਸਰਪੰਚ ਯੂਨੀਅਨ ਅਸੀਂ ਪੱਕੇ ਤੌਰ ਤੇ ਜਿਹੜਾ ਉੱਥੇ ਤੰਬੂ ਲਾ ਕੇ ਅਸੀਂ ਧਰਨਾ ਲਾਵਾਂਗੇ, ਜਿੰਨਾ ਚਿਰ ਸਾਡੇ ਪੰਚਾਇਤਾਂ ਦਾ ਪਰਚਾ ਨਾ ਕੈਂਸਲ ਕੀਤਾ ਗਿਆ। ਅਸੀਂ ਹੋਰ ਵੀ ਪੰਚਾਇਤਾਂ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਇਹਨਾਂ ਨਾਲ ਗੱਲ ਬਣੀ, ਕੱਲ੍ਹ ਨੂੰ ਤੁਹਾਡੇ ਨਾਲ ਵੀ ਬਣ ਸਕਦੀ ਏ, ਕਿਉਂਕਿ ਜਿਹੜਾ ਕੰਮ ਕਰਨਾ ਸਰਪੰਚ ਨੇ ਕੰਮ ਕਰਨਾ ਹੀ ਏ ਪਿੰਡ ਦਾ ਵਿਕਾਸ। ਤੇ ਇਹ ਨਹੀਂ ਕੋਈ ਗਲਤ ਮਾੜਾ ਮੋਟਾ 19-21 ਹੁੰਦਾ ਵੀ ਏ, ਤੇ ਇਹ ਥੋੜਾ ਵੀ ਕੋਈ ਸਲਫਾਸ ਖਾ ਕੇ ਤੇ ਉਹਨਾਂ ਤੇ ਪਰਚਾ ਕਰਾ ਦੇਵੇ। ਮੈਂ ਸਾਰੀਆਂ ਪੰਚਾਇਤਾਂ ਨੂੰ, ਪੰਜਾਬ ਦੀਆਂ ਪੰਚਾਇਤਾਂ ਨੂੰ ਬੇਨਤੀ ਕਰਦਾ ਕਿ ਅਸੀਂ ਬੜੀ ਜਲਦੀ ਜਿਹੜਾ ਧਰਨੇ ਦਾ ਐਲਾਨ ਕਰਾਂਗੇ ਤੇ ਉਦੋਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜਾ ਤੁਸੀਂ ਜਗਰਾਉਂ ਪਹੁੰਚ ਕੇ ਤੇ ਆਪਦੀ ਜਿਹੜੀ ਪੰਚਾਇਤ ਹੈ ਉਹਨੂੰ ਬਚਾਉਣ ਵਾਸਤੇ ਉਪਰਾਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।